ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੌਣੀ, ਕੌਣੀ ਪਿੰਡ ਦੋਦੇ ਦੇ ਬਿਲਕੁਲ ਨਾਲ ਹੈ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਇਹ ਪਿੰਡ ਹੈ। ਇਹਦੇ ਨੇੜ ਜਿਹੜਾ ਉਹ ਹਾਈਵੇ ਲੰਘਦਾ ਬਠਿੰਡੇ ਤੋਂ ਜਿਹੜਾ ਸ੍ਰੀ ਮੁਕਤਸਰ ਸਾਹਿਬ ਨੂੰ ਆਉਂਦਾ, ਉਹ ਦੋਦੇ ਵਿੱਚ ਦੀ ਲੰਘਦਾ ਤੇ ਕੌਣੀ ਉਹਦੇ ਤੋਂ ਥੋੜਾ ਜਿਹਾ ਸਾਈਡ ਤੇ ਹਟਵਾਂ ਪਿੰਡ, ਨੇੜੇ ਮੱਲਣ ਵੀ ਰਹਿ ਜਾਂਦਾ ਤੇ ਗੁੜੀ ਸੰਗਰ ਵੀ ਇਹਦੇ ਨੇੜ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ ਤੇ ਜ਼ਿਆਦਾਤਰ ਇਹ ਘਰੇ ਇਸ ਟਾਈਮ ਜੇ ਪਸ਼ੂ ਦੇਖੀਏ ਸਾਰੀਆਂ ਗਾਵਾਂ ਰੱਖੀਆਂ ਹੋਈਆਂ। ਇਹਨਾਂ ਦੇ ਵਿੱਚੋਂ ਹੀ ਦੋ ਗਾਵਾਂ ਅੱਜ ਬਾਹਰ ਬੰਨ ਲਈਆਂ ਤੇ ਦੋਨੇ ਵਿਕਰੀ ਵਾਸਤੇ ਹੈ। ਇੱਕ ਗਾਂ ਸਾਹਮਣੇ ਤੁਸੀਂ ਇਹਨੂੰ ਦੇਖ ਰਹੇ ਹੋ ਦੋਸਤੋ, ਅਜੇ ਗੱਭਣ ਹੈ, ਦਿਨ ਕੁਛ ਲੈਂਦੀ ਹੈ ਤੇ ਬੜੇ ਸੋਹਣੇ ਹਵਾਨੇ ਦੀ ਵੈੜ ਨੇ ਬੱਚੇ ਨੂੰ ਜਨਮ ਦਿੱਤਾ ਤੇ ਬੱਚਾ ਵੀ ਇਹਨੇ ਵੱਛੀ ਦਿੱਤੀ ਹੈ। ਸੋ ਦੋ ਨਗ ਤੁਹਾਨੂੰ ਵੀਡੀਓ 'ਚ ਦਿਖਾਊਂਗਾ, ਲਾਸਟ ਤੱਕ ਵੀਡੀਓ ਦੇਖਿਓ। ਪਸ਼ੂ ਜਿਹੜਾ ਪਸੰਦ ਆ ਜੇ ਉਹਦੀ ਤਸੱਲੀ ਕਰਨ ਦਾ ਹੱਕ ਹੁੰਦਾ, ਜ਼ਰੂਰ ਆ ਕੇ ਕਰਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਕਰਦੇ ਹਾਂ ਬੜੀ ਸੋਹਣੀ ਵੈੜ ਜਿਹੜੀ ਤਾਜੀ ਸੂਈ ਹੈ ਇਹਦੇ ਤੋਂ, ਉਦੋਂ ਬਾਅਦ ਚ ਗੱਭਣ ਗਾਂ ਦਿਖਾਊਂਗਾ। ਜਿਹਨੇ ਚੰਗਾ ਸੋਹਣਾ ਸੰਘਣਾ ਦੁੱਧ ਪੀਣਾ ਹੈ ਤਾਂ ਉਹਦੇ ਵਾਸਤੇ ਕ੍ਰੋਸ ਬਰੀਡ ਗਾਂ ਚੰਗੇ ਢਾਂਚੇ ਦੀ ਦਿੰਦੀ ਹੈ। ਆਓ ਡਿਟੇਲ ਪਹਿਲਾਂ ਜਿਹੜੀ ਤਾਜੀ ਸੂਈ ਵੈੜ ਹੈ ਇਹਦੀ ਪੁੱਛਦੇ ਹਾਂ ਬਾਈ ਤੋਂ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ। ਗੁਰਜੀਤ ਸਿੰਘ ਜੀ।
ਗੁਰਜੀਤ ਬਾਈ, ਜਿਹੜੇ ਘਰੇ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਵੀਰ ਦਾ ਕੀ ਨਾਮ ਹੈ?
ਇਹ ਲਵਪ੍ਰੀਤ ਹੈ ਜੀ।
ਲਵਪ੍ਰੀਤ ਸਿੰਘ ਦੇ ਘਰੋਂ ਵੀਡੀਓ ਬਣਾ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ, ਘਰ ਦੇ ਪਸ਼ੂ ਹੀ, ਹਾਂਜੀ।
ਇਹ ਘਰ ਦੇ ਪਸ਼ੂ ਹੀ ਹੈ ਜਿਹੜੇ ਫਿਰ ਸੰਭਾਲ? ਅੱਜ ਜਿਹੜੀ ਵੈੜ ਪਹਿਲੇ ਨੰਬਰ ਤੇ ਦਿਖਾਉਣੀ ਹੈ, ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਹੈ ਜੀ।
ਸੂਈ ਨੂੰ ਕਿੰਨਾ ਕੁ ਟਾਈਮ ਹੋਇਆ?
ਬਸ ਘੰਟਾ ਸਵਾ ਕੁ ਘੰਟਾ ਹੋਇਆ ਜੀ।
ਜੇਰ ਹਜੇ ਪੈਣ ਵਾਲੀ ਹੈ।
ਜੇਰ ਪੈਣ ਵਾਲੀ ਹੈ ਜੀ।
ਬੱਚਾ ਬਾਈ ਇਹਨੇ ਵੱਛੀ ਦਿੱਤੀ ਹੈ ਨਾ, ਸੀਮਨ ਡਿਟੇਲ ਹੈ ਵੱਛੀ ਦੀ ਕੋਈ?
ਹਾਂਜੀ ਹਾਂਜੀ। ਸੀਮਨ ਬਲਜਿੰਦਰ ਡਾਕਟਰ ਸੀਮਨ ਲਾਉਂਦਾ ਹੁੰਦਾ ਜੀ ਉਹਨੂੰ, ਉਹਦੀ ਡੈਰੀ ਤੇ।
ਅੱਛਾ, ਏ ਆਈ ਉਹਨੇ ਕੀਤੀ ਹੈ, ਉਹਦੇ ਕੋਲ ਲਿਖਿਆ ਹੋਊਗਾ ਇਹਦਾ।
ਹਾਂਜੀ ਹਾਂਜੀ।
ਠੀਕ ਹੈ ਬਾਈ, ਕੀ ਰੇਟ ਰੱਖਦੇ ਹੋ ਗੁਰਜੀਤ ਬਾਈ ਇਹਦਾ?
ਇਹਦਾ ਇੱਕ ਲੱਖ ਪੱਚੀ ਹਜ਼ਾਰ ਜੀ।
ਤੋਰ ਦਈਏ ਬਾਈ।
ਹਾਂਜੀ।
ਦੋਸਤੋ ਬਹੁਤ ਸੋਹਣੀ ਵੈੜ, ਜਿੰਨੀ ਕਹਦੇ ਉਨੀ ਹੈ। ਕੱਲੀ ਢਾਂਚੇ ਵੱਲੋਂ ਨਾ ਦੇਖਿਆ ਕਰੋ, ਗਾਂ ਜਾਂ ਮੱਝ ਥਣ ਤੇ ਹਵਾਨੇ ਦਾ ਮੁੱਲ ਹੁੰਦਾ, ਉਹਦੇ ਨਾਲ ਹੀ ਪਸ਼ੂ ਜ਼ਿਆਦਾ ਸੋਹਣਾ ਬਣਦਾ, ਦੁੱਧ ਵਾਲਾ ਖਾਸ ਕਰਕੇ। ਬਰੀਡ ਕੁਆਲਿਟੀ ਚੰਗੀ ਹੈ, ਥਣ ਹੱਥੀਂ ਚੁਆਈ ਵਾਲੇ ਹੈ। ਘੰਟਾ ਸਵਾ ਘੰਟਾ ਹੋਇਆ ਸੂਈ ਨੂੰ ਕਰਮ ਵਾਲੀ ਨੂੰ, ਤੇ ਹਵਾਨਾ ਦੇਖੋ ਪੂਰਾ ਜੋਸ਼ ਨਾਲ ਭਰਿਆ, ਹਜੇ ਦੁੱਧ ਇਹਦੇ ਚੋਂ ਚੋਇਆ ਨੀਗਾ। ਵੱਛੀ ਨੇ ਜ਼ਰੂਰ ਥੋੜਾ ਬਹੁਤ ਚੁੰਘਿਆ ਕਿਉਂਕਿ ਨਾਲ ਹੀ ਬੱਧੀ ਹੋਈ ਵੱਛੀ ਇਹਦੇ। ਸੋ ਬਿਲਕੁਲ ਤਾਜੀ ਸੂਈ ਵੀ ਹੈ ਵੈੜ। ਇਹਦੀ ਆਪਾਂ ਡਿਟੇਲ ਬਾਈ ਗੁਰਜੀਤ ਬਾਈ, ਦੰਦੋਂ ਕਿਵੇਂ ਆ ਵੈੜ, ਇਹ ਪੁੱਛਣਾ ਭੁੱਲ ਗਿਆ।
ਦੰਦੋਂ ਚੌਕ ਦੇ ਦੰਦ ਚੱਕਦੀ ਹੈ ਜੀ।
ਚੌਗ ਵਾਲੇ ਦੰਦ ਚੱਕਦੀ ਹੈ।
ਚੱਕਦੀ ਹੈ ਜੀ, ਹਾਂਜੀ।
ਓਕੇ, ਸੋ ਦੋਸਤੋ ਚੌਗ ਵਾਲੇ ਦੰਦ ਚੱਕਦੀ ਹੈ। ਕਰਮ ਵਾਲੀ ਦਾ ਹਵਾਨਾ ਬਾਹਰਲੀਆਂ ਗਾਵਾਂ ਵਾਲਾ ਹੈ, ਹਜੇ ਜੇਰ ਪੈਣ ਵਾਲੀ ਹੈ। ਇਹ ਦੇਖੋ ਵੀ ਜੇ ਆਪਾਂ ਇੰਨਾ ਸੋਹਣਾ ਹਵਾਨਾ ਆਮ ਦਿਖਾ ਦਈਏ ਨਾ ਤੇ ਅਗਲਾ ਕਹੂਗਾ ਵੀ ਦੁੱਧ ਰੋਕਿਆ ਹੋਊਗਾ, ਤੇ ਹਜੇ ਸੂਈ ਨੂੰ ਘੰਟਾ ਹੀ ਹੋਇਆ। ਇੰਨਾ ਚੰਗਾ ਹਵਾਨਾ ਜਿਹੜਾ ਉਹ ਘੱਟ ਹੀ ਮਿਲੂਗਾ ਤੁਹਾਨੂੰ। ਇਹ ਕੁਆਲਿਟੀ ਵਾਲਾ ਹਵਾਨਾ ਹੈ, ਇਹੀ ਹਵਾਨੇ ਦੁੱਧ ਕੱਢਦੇ ਆ ਤੇ ਦੁੱਧ ਤੁਹਾਡੀ ਸੇਵਾ ਦਾ, ਤੁਸੀਂ ਕਿੰਨਾ ਚੋਲੋਗੇ। ਚੰਗੀ ਵੱਛੀ ਨੂੰ ਜਨਮ ਦਿੱਤਾ, ਇਹਦੀ ਡਿਟੇਲ ਮਿਲ ਜਾਣੀ ਹੈ। ਜਿਹੜਾ ਵੀਰ ਖਰੀਦਣਾ ਚਾਹੂਗਾ ਤਾਂ ਸੀਮਨ ਡਿਟੇਲ ਬਾਈ ਹੋਰੀ ਡਾਕਟਰ ਸਾਹਿਬ ਤੋਂ ਪੁੱਛ ਲੈਣਗੇ ਤੇ ਤੁਹਾਨੂੰ ਦੱਸ ਦੇਣਗੇ। ਚੰਗੀ ਹੈ ਗਾੜੀ ਤੇ ਪਿੱਛੋਂ ਹਵਾਨਾ ਦਾ ਜਿੰਨੀ ਵਾਰ ਦਿਖਾਈ ਜਾਵਾਂਗੇ ਉਨਾ ਹੀ ਘੱਟ ਹੈ।
ਇਹ ਤੋਂ ਇਲਾਵਾ ਇੱਕ ਹੋਰ ਗਾਂ ਬਾਈ ਨੇ ਵੇਚਣੀ ਹੈ। ਗੁਰਜੀਤ ਬਾਈ, ਇਹ ਕਿੰਨਵਾਂ ਸੂਆ ਸੂ, ਕਿੰਨੇ ਦਿਨ ਲਊ ਹਜੇ?
ਇਹ ਤੀਸਰਾ ਸੂਆ ਜੀ। ਇਹ ਲੈ ਜਾਊਗੀ ਜੀ ਦਸ ਬਾਰਾਂ ਦਿਨ ਲੈ ਜਾਊਗੀ।
ਅੱਛਾ, ਦੁੱਧ ਦਾ ਕੀ ਰਿਕਾਰਡ ਹੈ ਇਹਦਾ ਬਾਈ?
ਦੁੱਧ ਇਹ ਤੀਹ ਬੱਤੀ ਕਿਲੋ ਦਾ ਰਿਕਾਰਡ ਹੈ ਜੀ ਇਹਦਾ।
ਤੀਹ ਬੱਤੀ ਕਿਲੋ।
ਹਾਂਜੀ।
ਅੱਛਾ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਰੇਟ ਅਠਾਨਵੇਂ ਹਜ਼ਾਰ।
ਤੋਰ ਦਈਏ ਇਹਨੂੰ ਵੀ ਬਾਈ, ਖੋਲ੍ਹੇ ਵੀਰੇ।
ਹਾਂਜੀ, ਤੋਰੀ ਲਾ।
ਦੋਸਤੋ, ਰੇਟ ਅਠਾਨਵੇਂ ਹਜ਼ਾਰ ਹੈ, ਤੀਹ ਬੱਤੀ ਕਿਲੋ ਦੁੱਧ ਦਾ ਰਿਕਾਰਡ ਹੈ। ਵੈਸੇ ਇਹਦਾ ਢਾਂਚਾ ਕੋਲ ਆ ਕੇ ਗਾਂ ਨੂੰ ਦੇਖੋਗੇ, ਤੁਹਾਡਾ ਵੀ ਦਿਲ ਗਵਾਹੀ ਭਰੂਗਾ ਵੀ ਇਹ ਚੰਗੇ ਦੁੱਧ ਵਾਲੀ ਗਾਂ ਹੈ। ਦੁੱਧ ਮੈਂ ਫੇਰ ਕਹਿ ਦਿੰਦਾ ਵੀ ਤੁਹਾਡੀ ਸੇਵਾ ਦਾ, ਤੁਸੀਂ ਜ਼ਿਆਦਾ ਕਰੋਗੇ ਸੇਵਾ ਤੇ ਵੱਧ ਚੋਲੋਗੇ, ਘੱਟ ਕਰੋਗੇ ਤੇ ਘੱਟ ਵੀ ਦੇ ਦਿੰਦੀਆਂ। ਪਰ ਹਵਾਨਾ ਇਹਦਾ ਦੱਸਦਾ ਹਜੇ ਕੱਚੀ ਜ਼ਰੂਰ ਆ ਗਾਂ, ਬਹੁਤ ਚੰਗੀ ਗਾਂ, ਦੁੱਧ ਵਾਲੇ ਪੱਖ ਤੋਂ ਬਹੁਤ ਸੋਹਣੀ ਰਹੂਗੀ ਕਰਮਾਂ ਵਾਲੀ। ਕ੍ਰਾਸ ਬਰੀਡ ਆ ਇਹ, ਹਜੇ ਦਹਿਣੇ ਦਸ ਲੈਂਦੀ ਆ ਸੂਣ ਚ। ਢਾਂਚਾ ਫੁੱਲ ਵੀਡੀਓ 'ਚੋਂ ਤੁਸੀਂ ਦੇਖ ਲਿਆ ਪੈਰਾਂ ਤੋਂ ਲੈ ਕੇ ਸਿਰ ਤੱਕ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਇਹਨੂੰ ਕਰ ਲਓਗੇ। ਦੋ ਹੀ ਨਗ ਸੀ ਤੇ ਮੈਨੂੰ ਇਹ ਲੱਗਦਾ ਵੀ ਰੇਟ ਵੀ ਬਾਈ ਹੋਰਾਂ ਨੇ ਜਾਇਜ਼ ਰੱਖੇ ਆ। ਖੈਰ, ਤੁਹਾਨੂੰ ਜਚਨੇ ਜ਼ਿਆਦਾ ਜ਼ਰੂਰੀ ਆ, ਤੁਸੀਂ ਪੇਮੈਂਟ ਇਨਵੈਸਟ ਕਰਨੀ ਹੈ, ਕੋਲੋਂ ਆ ਕੇ ਪਸ਼ੂ ਪਾਸ ਕਰਨਾ ਵੀ ਤੁਹਾਡਾ ਹੱਕ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।